ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਵੇਂ ਗੁਰੂ ਘਰਾਂ ਦੇ ਪ੍ਰਬੰਧ ਲਈ ਬਣੀ ਸੀ, ਪਰ ਸਮੇਂ ਦੇ ਹਾਣੀ ਬਣਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵਿੱਦਿਅਕ ਖੇਤਰ ਦੇ ਵਿੱਚ ਵੀ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ, ਜਿਹਦੇ ਵਿੱਚ ਪ੍ਰਮੁੱਖ ਤੌਰ 'ਤੇ ਪ੍ਰੋਫੈਸ਼ਨਲ ਕਾਲਜਿਸ ਅਤੇ ਨਾਲ ਮੈਡੀਕਲ ਇੰਸਟੀਟਿਊਸ਼ਨਸ ਜਿਹੜੀਆਂ ਉਹ ਵੀ ਸਥਾਪਿਤ ਕੀਤੀਆਂ। ਜਿੱਥੇ ਨਨਕਾਣਾ ਸਾਹਿਬ ਟਰੱਸਟ ਤਹਿਤ ਗੁਰੂ ਸ਼੍ਰੀ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਚੱਲ ਰਿਹਾ, ਉੱਥੇ ਸਿੱਖ ਪੰਥ ਦੇ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਜੀ ਬਹਾਦਰ ਇੰਜੀਨੀਅਰਿੰਗ ਕਾਲਜ ਫਤਿਹਗੜ੍ਹ ਸਾਹਿਬ, ਟੌਹੜਾ ਸਾਹਿਬ ਨੇ ਆਪ ਇਹ ਟਰੱਸਟ ਕਾਇਮ ਕਰਕੇ ਇਹ ਕਾਲਜ ਜਿਹੜਾ ਆ ਹੋਂਦ ਵਿੱਚ ਲਿਆਂਦਾ ਸੀ, ਜਿਹਦੇ ਵਿੱਚ ਬੀ ਟੈਕ ਅਤੇ ਐਮ ਟੈਕ ਦੀਆਂ ਕਲਾਸਿਸ ਜਿਹੜੀਆਂ ਆ ਉਹ ਚੱਲ ਰਹੀਆਂ। ਅਤੇ ਮੈਂ ਖੁਸ਼ੀ ਨਾਲ ਮਹਿਸੂਸ ਕਰ ਰਿਹਾ ਕਿ ਸਰਦਾਰ ਗੁਣਜੋਤ ਸਿੰਘ ਸਾਡਾ ਇਸ ਕਾਲਜ ਦਾ ਵਿਦਿਆਰਥੀ ਇਸ ਸਾਲ ਇੰਡੀਅਨ ਆਰਮੀ ਵਿੱਚ ਲੈਫਟੀਨੈਂਟ ਜਿਹੜਾ ਹੈ ਉਹ ਚੁਣਿਆ ਗਿਆ। ਮੈਂ ਜਿੱਥੇ ਕਾਲਜ ਦੇ ਸਟਾਫ ਨੂੰ ਸਾਰੇ ਨੂੰ ਅਤੇ ਪ੍ਰਿੰਸੀਪਲ ਸਾਹਿਬ ਨੂੰ ਵਧਾਈ ਦਿੰਦਾ, ਉੱਥੇ ਕਾਮਨਾ ਵੀ ਕਰਦਾ ਕਿ ਇਹ ਕਾਲਜ ਦੇ ਵਿੱਚ ਬਹੁਤ ਵੱਡੀਆਂ ਉਪਲਬਧੀਆਂ ਵੀ ਆ ਸਾਡੀਆਂ। ਹੁਣ ਤੱਕ ਤਕਰੀਬਨ ਸਾਡੇ ਕੋਲ ਪੰਦਰਾਂ ਵਿਦਿਆਰਥੀ Indian Army, Indian Navy, Indian Air Force ਦੇ ਵਿੱਚ ਜਿਹੜੇ ਆ ਉਹ ਵੱਖ-ਵੱਖ ਅਹੁਦਿਆਂ ਦੇ ਉੱਤੇ ਸਾਰਾ ਜਿਹੜਾ ਆ ਉਹ ਆਪਣੀਆਂ ਸੇਵਾਵਾਂ ਨਿਭਾ ਰਹੇ ਆ। ਅਤੇ ਮੈਨੂੰ ਇਹ ਵੀ ਖੁਸ਼ੀ ਆ ਕਿ ਦੇਸ਼ ਅਤੇ ਵਿਦੇਸ਼ ਦੇ ਵਿੱਚ, ਦੇਸ਼ ਦੇ ਵਿੱਚ ਤਾਂ ਹੈ ਹੀ ਅਤੇ ਵਿਦੇਸ਼ ਦੇ ਵਿੱਚ ਵੀ ਇਸ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਦੇ ਵਿਦਿਆਰਥੀ ਬਹੁਤ ਵੱਡੇ ਵੱਡੇ ਅਹਿਮ ਅਹੁਦਿਆਂ ਦੇ ਉੱਤੇ ਵੀ ਆਪਣੀਆਂ ਜਿਹੜੀਆਂ ਉਹ ਸੇਵਾਵਾਂ ਨਿਭਾ ਰਹੇ ਆ। ਸੋ ਮੈਂ ਇਹ ਵੀ ਫਖਰ ਮਹਿਸੂਸ ਕਰਦਾ ਕਿ ਸਾਡੇ ਜਿਹੜੀ ਐਨ ਡੀ ਏ ਵਾਸਤੇ ਅਕੈਡਮੀ ਡਿਫੈਂਸ ਦੀ ਇੱਥੇ ਚੱਲਦੀ ਆ, ਉਹਦੇ ਵਿੱਚ ਸਾਡੇ ਤਕਰੀਬਨ ਅਠੱਤੀ ਵਿਦਿਆਰਥੀ ਜਿਹੜੇ ਉਹ ਐਨ ਡੀ ਏ ਦੇ ਰਿਟਨ ਟੈਸਟ ਅਪੀਅਰ ਹੋਏ ਸੀ, ਜਿਹਦੇ ਵਿੱਚੋਂ ਦਸ ਵਿਦਿਆਰਥੀ ਜਿਹੜੇ ਆ ਉਹਨਾਂ ਦੀ ਚੋਣ ਕੀਤੀ ਗਈ। ਸੋ ਮੈਂ ਦੇਸ਼ ਅਤੇ ਵਿਦੇਸ਼ ਦੇ ਸਾਰੇ ਜਿਹੜੇ ਚਾਹਵਾਨ ਬੱਚੇ ਜਿਹੜੇ ਪ੍ਰੋਫੈਸ਼ਨਲ ਤੌਰ 'ਤੇ ਇੰਜੀਨੀਅਰਿੰਗ ਦੀ ਡਿਗਰੀ ਦੇ ਵਿੱਚ ਦਾਖਲਾ ਲੈਣਾ ਚਾਹੁੰਦੇ ਆ, ਉਹਨਾਂ ਨੂੰ, ਮਾਪਿਆਂ ਨੂੰ ਵੀ ਅਤੇ ਵਿਦਿਆਰਥੀਆਂ ਨੂੰ ਵੀ ਬੇਨਤੀ ਕਰਦਾ ਕਿ ਇਸ ਕਾਲਜ ਦੀ ਹੋਂਦ ਭਾਵੇਂ ਉੱਨੀ ਸੌ ਪਚਾਨਵੇਂ ਵਿੱਚ ਹੋਈ, ਪਰ ਇਹ ਵੱਡੇ ਵੱਡੇ ਜਿਹੜੇ ਰਨਾਊਂਡ ਕਾਲਜ ਆ, ਅੱਜ ਉਹਨਾਂ ਦਾ ਵੀ ਮੁਕਾਬਲਾ ਕਰ ਰਿਹਾ। ਬਹੁਤ ਵਧੀਆ ਇਨਫਰਾਸਟਰਕਚਰ, ਸਾਰਾ ਸਾਰੇ ਪ੍ਰਬੰਧ ਜਿਹੜੇ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਪਵਿੱਤਰ ਸ਼ਹੀਦਾਂ ਦੀ ਧਰਤੀ 'ਤੇ ਇਹ ਚੱਲ ਰਿਹਾ ਕਾਲਜ। ਸੋ ਸਾਰੇ ਹੀ ਆਪਣੇ ਇਹਨਾਂ ਸੇਵਾਵਾਂ ਦਾ ਜਿਹੜਾ ਆ ਉਹ ਫਾਇਦਾ ਲੈਣ ਅਤੇ ਮੈਂ ਉਸ ਬੱਚੇ ਗੁਣਜੋਤ ਕੌਰ ਸਿੰਘ ਨੂੰ ਫਿਰ ਅਤੇ ਉਹਨਾਂ ਦੇ ਮਾਪੇ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ, ਜਿਹੜੇ ਇਸ ਕਾਲਜ ਦੇ ਹੋਣਹਾਰ ਦੀ ਵਿਦਿਆਰਥੀ ਬਣ ਕੇ ਅੱਜ ਇੰਡੀਅਨ ਆਰਮੀ ਦੇ ਵਿੱਚ ਚੁਣੇ ਗਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।